2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੂਬੇ ਭਰ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਪਾਰਟੀ ਦੀ ਮਜ਼ਬੂਤੀ ਦੇ ਲਈ ਅਕਾਲੀ ਲੀਡਰਸ਼ਿਪ ਵਰਕਰਾਂ ਦੇ ਨਾਲ رابطہ ਕਾਇਮ ਕਰ ਰਹੀ ਹੈ ਇਸੇ ਦੇ ਚੱਲਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਮੁਕੇਰੀਆਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਜਸਵਿੰਦਰ ਸਿੰਘ ਬਿੱਟੂ ਪੁੱਤਰ ਸਵਰਗਵਾਸੀ ਜ਼ਥੇਦਾਰ ਪ੍ਰੀਤਮ ਸਿੰਘ ਦੇ ਘਰ ਮੀਟਿੰਗ ਆਯੋਜਿਤ ਕੀਤੀ ਗਈ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਲੱਖੀ ਗਿਲਜੀਆ ਖਾਸ ਤੌਰ ਤੇ ਪਹੁੰਚੇ ਇਸ ਤੋਂ ਇਲਾਵਾ ਅਕਾਲੀ ਦਲ ਦੇ ਜ਼ਿਲ੍ਹਾ ਵਾ이스 ਪ੍ਰਧਾਨ ਸੁਰਜੀਤ ਸਿੰਘ ਕੈਰੇ ਈਸ਼ਰ ਸਿੰਘ ਮੰਜਪੂਰ ਕਿਰਪਾਲ ਸਿੰਘ ਗੇਰਾ ਲਖਵਿੰਦਰ ਸਿੰਘ ਟਿਮੀ ਸੰਤੋਖ ਸਿੰਘ ਸੁਖਦੇਵ ਸਿੰਘ ਮਾਸਟਰ ਅਤਰ ਸਿੰਘ ਜਗਤਾਰ ਸਿੰਘ ਹਾਜੀਪੁਰ ਗੁਰਨਾਮ ਸਿੰਘ ਅਮਰਜੀਤ ਸਿੰਘ ਨੁਸ਼ਹਿਰਾ ਸਤਨਾਮ ਸਿੰਘ ਗੇਰਾ ਕੁਲਵਿੰਦਰ ਸਿੰਘ ਕਿੰਦਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਰੋਮਣੀ ਅਕਾਲੀ ਦਲ ਦੇ ਆਗੂ ਅਤੇ ਜ਼ਿਲ੍ਹਾ ਪਧਰੀ ਅਹੁਦੇਦਾਰ ਮੌਜੂਦ ਸਨ ਬਾਈ ਗੁਰਜੀ ਕਾ ਖਾਲਸਾ ਬਾਈ ਗੁਰਜੀ ਕੀ ਫਤਿਹ ਅੱਜ ਵੀ ਸੁਰਗੀ ਬਹੁਤ ਹੀ ਫਤਕਾਰਯੋਗ ਜੈਦੇ ਪ੍ਰੀਤਮ ਸਿੰਘ ਜੀ ਉਹਨਾਂ ਦੇ ਗ੍ਰਹਿ ਵਿਖੇ ਬੈਠੇ ਆਂ ਔਰ ਸਾਰੇ ਹੀ ਜਿਹੜੇ ਮੇਨ ਅਹੁਦੇਦਾਰ ਸਹਿਬਾਨ ਸ਼੍ਰੋਮਣੀ ਕਾਲੀਦਾਲ ਦੇ ਇਹ ਦਾਸ ਦੇ ਨਾਲ ਬੈਠੇ ਹਨ ਔਰ ਅੱਜ ਸਾਰਾ ਹੀ ਜਿੰਨੇ ਵੀ ਸਰਕਰ ਪ੍ਰਧਾਨ ਜਾਂ ਜ਼ਿਲ੍ਹੇ ਦੇ ਅਹੁਦੇਦਾਰ ਸਹਿਬਾਨ ਜੋ ਕਿ ਸ਼ਰੂਮਨੀ ਕਾਲੀਦਾਰ ਨੂੰ ਤਗੜਿਆ ਕਰਨ ਵਾਸਤੇ ਅੱਜ ਆਪਾਂ ਇਕੱਠੇ ਹੋਏ ਹਾਂ ਅੱਜ ਔਰ ਕਸ਼ਰੂਮਨੀ ਕਾਲੀਦਾਰ ਪਿੰਡ ਮਗੇ ਸ਼ਹਿਰ ਮਗੇਰੀਆਂ ਦੇ ਵਿੱਚ ਬਹੁਤ ਵੱਡਾ ਬੰਦ ਮਿਲਿਆ ਹੈ ਔਰ ਬਹੁਤ ਲੋਕਾਂ ਵਿੱਚ ਉਤਸ਼ਾਹ ਹੈ ਐਦਾਂ ਦੀ ਕੋਈ ਗੱਲ ਨਹੀਂ ਕਿ ਜੇ ਕੋਈ ਬੰਦਾ ਕੋਈ ਚਲਾ ਜਾਵੇ ਤੇ ਜਿਹੜੀ ਕਿ ਕਾਲੀਦਾਰ ਨਾਲ ਨਹੀਂ ਜਾਂਦਾ ਹੁੰਦਾ ਕੋਈ ਚੰਦ ਬੰਦੇ ਨਾਲ ਚਲੇ ਜਾਂਦੇ ਨੇ ਪਰ ਅੱਜ ਜੋ ਜਿਹਦਾ ਪ੍ਰੀਜ਼ਰਵਰ ਦਾ ਬਹੁਤ ਪੁਰਾਣਾ ਖਾਲੀਦਾਲ ਕਿਉਂਕਿ ਜਦੋਂ ਗੇਲਾ ਵੀ ਕਟੀਆਂ ਔਰ ਜਹਦਰ ਸਾਹਿਬ ਦੇ ਬਦਲ ਫਾਪ ਦੇ ਨਾਲ ਉਹਨਾਂ ਨੇ ਕੰਮ ਵੀ ਕੀਤਾ ਜੇ ਸੱਚ ਕਹ ਲਓ ਕਿ ਜਿਹਦਾ ਪ੍ਰੀਜ਼ਰਵਰ ਦੀ ਕਮਾਈ ਜਿਹੜੀ ਏ ਇਹ ਆਪਾਂ ਜਿਹੜੇ ਮਕੇਰੀਆਂ ਸਾਰੇ ਆਪਾਂ ਖਾ ਰਹੇ ਆਂ ਔਰ ਅੱਜ ਵੀ ਜਹਦਰ ਪ੍ਰੀਜ਼ਰਵਰ ਦੇ ਜੋ ਬੇਟੇ ਬੇ ਬਿੱਟੂ ਜੀ ਹਨ ਔਰ ਸਾਰਾ ਹੀ ਪਰਿਵਾਰ ਉਹਨਾਂ ਦਾ ਸ਼ਰੋਮੀ ਕਲਦਾਲ ਦੇ ਨਾਲ ਸਟਾਨ ਮਾ ਖਲੋਤਾ ਹੈ ਔਰ ਬਦਲ ਫਾਪ ਨੇ ਜਹਦਰ ਫਾਪ ਦੇ ਫੁਰਗੀਆਂ ਬਹੁਤ ਇਫਤਕਾਰ ਜੋ ਉਹਨਾਂ ਦੇ ਨਾਂ ਦੇ ਰੋਡ ਵੀ ਦੋ ਦਿਨ ਬਣਾਏ ਹੋਏ ਹਨ ਔਰ ਜਿਆਦਾ ਵੀ ਉਹਨਾਂ ਦੀਆਂ ਬਣਾਈਆਂ ਹੋਈਆਂ ਹਨ ਔਰ ਜੇਦੂ ਵੀ ਕਦੇ ਬਾਲਫਮਕੇਰੀ ਆਂਦੀ ਸੀ ਜੈਸਾ ਦੇ ਘਰ ਹੀ ਠਹਿਰਦੇ ਫਨ ਉਹ ਅੱਜ ਵੀ ਸ਼੍ਰੋਮਨੀ ਕਲਦਾਲ ਨੂੰ ਬਹੁਤ ਵੱਡਾ ਬਲ ਮਿਲਿਆ ਹੈ ਅਸੀਂ ਪ੍ਰਧਾਨ ਜੀ ਨੂੰ ਬਾਲੂ ਸਾਹਿਬ ਨੂੰ ਵਿਸ਼ਵਾਸਦ ਹੁੰਦੇ ਆ ਕਿ ਹਲਕਾ ਮਕੇਰੀਆਂ ਵਿੱਚ ਬਹੁਤ ਵੱਡੀ ਲੀਡ ਨਾਲ ਦਿੱਤਾਗੇ ਔਰ 2027 ਦੇ ਜਿਹੜੀ ਸ਼੍ਰੋਮਨੀ ਕਲਦਾਲ ਦੀ ਸਰਕਾਰ ਬਣ ਜਾ ਰਹੀ ਹੈ ਉਹਦੇ ਵਿੱਚ ਮਕੇਰੀਆਂ ਦਾ ਪੂਰਾ ਯੋਗਦਾਨ ਹੋਵੇਗਾ ਮਕੇਰੀਆਂ ਨੂੰ ਪੂਰਾ ਹਿੱਸਾ ਪਾਇਆ ਜਾਏਗਾ ਮੈਂ ਸਾਰਿਆਂ ਦਾ ਆਪਣੇ ਵਰਕਰ ਸਾਹਿਬਾਨਾਂ ਲੀਡਰਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਨੂੰ ਜੀ ਆਇਆਂ ਕਹਿੰਦਾ ਹਾਂ ਜੀ ਅਸੀਂ ਗੱਲ ਕਰੀਏ ਤੁਸੀਂ ਆਪਣੀ ਮੀਟਿੰਗ ਕੀਤੀ ਹੈ ਮੀਟਿੰਗ ਦੇ ਵਿੱਚ ਕੋਈ ਐਵੀ ਡਿਸਾਈਡ ਕੀਤਾ ਵੀ ਕਿ ਇਹਨੂੰ ਬਾਗਡੋਰ ਮਕੇਰੀਆਂ ਦੀ ਕੋਈ ਕਿਹਨ ਹਲਕਾ ਨ ਚਾਰਜਾਂ ਕੁਛ ਨਾ ਕੁਝ ਇਹ ਅੱਫੀ ਸਾਰਿਆਂ ਨਾਲ ਬੈਠ ਕੇ ਵਾਹਿਫਰਾ ਕੀਤਾ ਹੈ ਕਿ ਸਾਰੇ ਮੇਰੇ ਵੀਰ ਜਿਹੜੇ ਇੱਥੇ ਬੈਠੇ ਨੇ ਸਾਰੇ ਆਪਣੇ ਫਲਾਹ ਕਰਕੇ ਜਿਹੜਾ ਵੀ ਬੰਦਾ ਇੱਕ ਦੇਣਗੇ ਉਹ ਹਲਕਾ ਚਾਰਜ ਆਪਾਂ ਲਾ ਦੇਾਂਗੇ ਪਰ ਇਹਨਾਂ ਦੀ ਫਾਰਿਆਂ ਦੀ ਸੈਂਪਤੀ ਨਾਲ ਜਿਹੜਾ ਗਿਆਨ ਕੀ ਆਪਾਂ ਉਹਨੂੰ ਲਾ ਦੇਾਂਗੇ ਔਰ ਕੋਈ ਦੂਰ ਰਹਿਣਾ ਨਹੀਂ ਅੱਜ ਦੀ ਇਹ ਜਿਹੜੀ ਬੜੀ ਸ਼ਾਰਟ ਟਾਈਮ ਦੇ ਨਾਲ ਅਸੀਂ ਅੱਜ ਮੀਟਿੰਗ ਜਿਹੜੀ ਹੈ ਸੱਦੀ ਆ ਜਿਹਦੇ ਵਿੱਚ ਸਾਡੇ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਜੀ ਲੱਖੀ ਗਿਲਜੀਆਂ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਆ ਅੱਜ ਦੀ ਮੁੱਖ ਮੀਟਿੰਗ ਦਾ ਮੇਨ ਅਜੰਡਾ ਇਹ ਹੀ ਹੈ ਕਿ ਅੱਜ ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪਰਾਲੇ ਲੀਡਰ ਜਿਨ੍ਹਾਂ ਨੂੰ ਅਕਾਲੀ ਸਰਕਾਰ ਸਮੇਂ ਬਹੁਤ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਿਨ੍ਹਾਂ ਨੇ ਆਨੰਦ ਮਾਣਿਆ ਸਰਕਾਰ ਦਾ ਅੱਜ ਉਹ ਛੱਡ ਕੇ ਕਾਂਗਰਸ ਵਿੱਚ ਜਾ ਕੇ ਸ਼ਾਮਲ ਹੋ ਗਏ ਮੈਂ ਨੂੰ ਇਹ ਗੱਲ ਦਾ ਯਕੀਨ ਹੈ ਤੇ ਇਤਿਹਾਸ ਗਵਾਹ ਹੈ ਕਿ ਜਦੋਂ ਵੀ ਕੋਈ ਲੀਡਰ ਪਾਰਟੀ ਛੱਡ ਕੇ ਜਾਂਦਾ ਤੇ ਆਪਣੀ ਮਾਂ ਪਾਰਟੀ ਛੱਡ ਕੇ ਜਾਂਦਾ ਤਾਂ ਵਰਕਰ ਜਿਹੜੇ ਆ ਉਹ ਉਹਦੇ ਨਾਲ ਬਿਲਕੁਲ ਨਹੀਂ ਜੁੜਦੇ ਵਰਕਰ ਜਿਹੜੇ ਆਪਣੇ ਪੱਕੇ ਤੌਰ ਤੇ ਉੱਥੇ ਖੜੇ ਰਹਿੰਦੇ ਆ ਅੱਜ ਇਹ ਗੱਲ ਬਿਲਕੁਲ ਮਹਿਸੂਸ ਹੋ ਰਹੀ ਹੈ ਤੇ ਲੋਕ ਯਾਦ ਕਰ ਰਹੇ ਆ ਸੁਹਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸਰਦਾਰ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੂੰ ਜਿਨ੍ਹਾਂ ਨੇ ਅਕਾਲੀ ਸਰਕਾਰ ਸਮੇਂ ਪੰਜਾਬ ਦਾ ਬਹੁਤ ਵੱਡਾ ਵਿਕਾਸ ਕੀਤਾ ਤੇ ਮੈਂ ਬਿਸ਼ਵਾਸ ਮਾਨ ਨਾਲ ਕਹਿ ਸਕਦਾ ਕਿ ਆਉਣ ਵਾਲੀਆਂ ਵਿਧਾਨ ਸਭਾ ਜਿਹੜੀਆਂ 2027 ਵਿੱਚ ਚੋਣਾਂ ਹੋਣੀਆਂ ਉੱਥੇ ਵੱਡੀ ਸ਼ਾਨਦਾਰ ਜਿੱਤ ਕਰਕੇ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਮੁੱਖ ਮੰਤਰੀ ਬਣ ਗਏ ਤੇ ਮੈਂ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਕਾਲਦ ਉਹਨਾਂ ਨੂੰ ਵੀ ਮੈਂ ਵਿਸ਼ਵਾਸ ਦਉਣਾ ਕਿ ਮਕੇਰੀਆਂ ਹਲਕੇ ਦੇ ਜਿੰਨੇ ਵੀ ਵਰਕਰ ਹੈ ਲੀਡਰ ਭਾਵੇਂ ਹਜ਼ਾਰ ਵਾਰੀ ਚਲੇ ਜਾਣ ਉਹ ਤੁਹਾਡੇ ਨਾਲ ਚਟੰਬੰਗ ਖੜਿਆ ਔਰ ਆਉਂਦੀਆਂ ਮੈਦਾਨ ਸਭਾ ਵਿੱਚ ਤੁਹਾਡੇ ਨਾਲ ਡਟ ਕੇ ਖੜੇ ਰਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਤੇ ਗੱਲ ਤੁਹਾਡੀ ਇੱਥੇ ਮੀਟਿੰਗ ਹੋਈ ਤੇ ਗੱਲ ਉੱਥੇ ਦੀ ਉੱਥੇ ਫਿਰਕੀ ਜੇ ਇੱਥੇ ਮਕੇਰੀਆਂ ਦੀ ਜੁਮੇਵਾਰੀ ਕਿਹਨੂੰ ਦੇਣ ਦੀ ਹੈ ਜੀ ਇਹ ਇਹ ਤਾਂ ਹੁਣ ਦੇਖੋ ਪਾਰਟੀ ਪ੍ਰਧਾਨ ਨੇ ਫੈਸਲਾ ਕਰਨਾ ਅਸੀਂ ਤਾਂ ਆਪਣੇ ਅਧਿਕਾਰ ਜਿਹੜੇ ਆ ਪ੍ਰਧਾਨ ਸਾਹਿਬ ਨੂੰ ਦਿੱਤੇ ਲਖਵਿੰਦਰ ਸਿੰਘ ਗਿਲਜੀਆ ਜੀ ਨੂੰ ਉਹ ਜਿੰਨੂੰ ਵੀ ਲਾਦਾਂਗੇ ਸਾਰੇ ਅਸੀਂ ਉਹਦੇ ਨਾਲ ਡਟ ਕੇ ਚਲਾਂਗੇ ਸਾਰਾ ਮਕੇਰੀਆ ਹਲਕਾ ਚਟਾਨ ਵਾਂਗੂ ਦੇ ਨਾਲ ਖੜਾ ਹੋਏਗਾ ਅਸੀਂ ਪੱਕੇ ਟਕਸਾਲੀ ਕਾਲੀ ਆ ਸਾਡੇ ਵਿੱਚੋਂ ਕੋਈ ਜਿਹੜਾ ਵੀ ਇਥੇ ਵਰਕਰ ਬੈਠਾ ਜਾਂ ਲੀਡਰ ਹੈਗਾ ਕੋਈ ਅੱਧਰ ਉੱਧਰ ਹਿਲਣ ਵਾਲਾ ਨਹੀਂ ਪੱਕੇ ਦਲ ਉੱਤੇ ਨਾਲ ਉਹ ਸਾਰੇ ਵਰਕਰ ਜਿਹੜੇ ਆ ਉਹਨਾਂ ਨੂੰ ਵੀ ਅਸੀਂ ਇਹ ਯਕੀਨ ਦੋਨੇ ਆ ਕਿ ਜਿਹੜੀ ਵੀ ਜ਼ਿੰਮੇਵਾਰੀ ਜਿਸ ਨੂੰ ਦੇ ਲੋਗੇ ਉਹ ਡਟ ਕੇ ਆਪਣੀ ਨਿਭਾਉਣਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਸ਼ਾਰਟ ਨੋਟਿਸ ਦੇ ਵਿੱਚ ਟਾਈਮ ਦੇ ਵਿੱਚ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਮਕੀਰੀਆਂ ਹਲਕੇ ਦੀ ਹੋਈ ਹੈ ਜਿਹਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਸਰਦਾਰ ਲਖਵਿੰਦਰ ਸਿੰਘ ਲਖੀਗਿਰਜੀਆਂ ਜੀ ਜ਼ਿਲ੍ਹਾ ਪ੍ਰਧਾਨ ਤੇ ਕੈਰੇ ਸਾਹਿਬ ਉਹਨਾਂ ਦੇ ਨਾਲ ਤੇ ਹੋਰ ਵੀ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਆਏ ਆ ਅਸੀਂ ਮੀਟਿੰਗ ਦੇ ਵਿੱਚ ਸਾਡਾ ਅੱਜ ਦਾ ਮੁੱਖ ਅਜੰਡਾ ਸੀ ਕਿ ਇੱਕ ਸਾਡਾ ਭਰਾ ਜਿਹੜਾ ਲੰਮੀ ਸਮੇਂ ਤੋਂ ਅਕਾਲੀ ਦਲ ਦੇ ਨਾਲ ਜੁੜਿਆ ਔਰ ਵਧੀਆ ਉਹਦਿਆਂ ਦੇ ਉੱਤੇ ਵੀ ਰਿਹਾ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਿਆ ਤੇ ਉਹਦੇ ਵਿੱਚ ਜਿਹੜੇ ਸਾਡੇ ਕੁਝ ਵਰਕਰ ਜਿਹੜੇ ਉਹ ਮਜੂਸ ਜੀ ਵੀ ਬੀਸੀਗੇ ਵੀ ਨਹੀਂ ਇਦਾਂ ਨਹੀਂ ਸੀ ਹੋਣਾ ਚਾਹੀਦਾ ਅਸੀਂ ਤਨਮਨ ਨਾਲ 30000 ਵੋਟ ਅਕਾਲੀ ਦਲ ਨੇ ਪਿਛਲੇ 22 ਦੇ ਇਲੈਕਸ਼ਨ ਚ ਪਾਈ ਹੈ ਜਿਹੜਾ ਇੱਕ ਰਿਕਾਰਡ ਸੀ ਤੇ ਪਰ ਮੈਂ ਸਾਰੇ ਵਰਕਰਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹਨਾ ਵੀ ਜੇ ਕੋਈ ਬੰਦਾ ਪਾਰਟੀ ਛੱਡ ਕੇ ਚਲ ਜਾਈ ਇੱਕ ਬੰਦਾ ਤਾਂ ਉਹਦੇ ਨਾਲ ਕੋਈ ਨੁਕਸਾਨ ਨਹੀਂ ਪਾਰਟੀ ਨੂੰ ਹੁੰਦਾ ਪਾਰਟੀ ਹੋਰ ਮਜ਼ਬੂਤ ਹੋਏਗੀ ਅਸੀਂ ਵੱਧ ਤੋਂ ਵੱਧ ਕੰਮ ਕਰਾਂਗੇ ਪਾਰਟੀ ਦੇ ਵਿੱਚ ਦਿਨ ਰਾਤ ਮਿਹਨਤ ਕਰਾਂਗੇ ਤਾਂ ਪਾਰਟੀ ਨੂੰ ਬਹੁਤ ਹੀ ਮਜ਼ਬੂਤੀ ਤੇ ਲੈ ਕੇ ਆਵਾਂਗੇ ਤਾਂ ਜੋ 27 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਸਵਿੰਦਰ ਸਿੰਘ ਬਿੱਟੂ ਸਵਰਗੀ ਜਥੇਦਾਰ Pritam Singh ਅੱਜ ਸਾਡੇ ਗ੍ਰਹਿ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਮੀਟਿੰਗ ਹੋ ਰਹੀ ਹੈ ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਜੀ ਲਖੀ ਉਹਨਾਂ ਦੇ ਨਾਲ ਕੈਰੇ ਸਾਹਿਬ ਗਿਰਾ ਸਾਹਿਬ ਲਖਵਿੰਦਰ ਸਿੰਘ ਜੀ ਟਿੰਮੀ ਡਾਲੂਵਾਲ ਸਾਹਿਬ ਮੇਰੇ ਵੀ ਲਾਲੀ ਜੀ ਮਨਜਪੁਰ ਸਾਹਿਬ ਸੋਟ ਸਾਰੇ ਇੱਜ਼ਤਕਾਰਯੋਗ ਮੇਰੇ ਵੀ ਇਥੇ ਪਹੁੰਚੇ ਹਨ ਉਹਨਾਂ ਨੂੰ ਮੈਂ ਜੀ ਆਖਦਾ ਹਾਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਪਿਤਾ ਸਵਰਗੀ ਜ태ਦਾਤ ਬੀਤਮ ਸਿੰਘ ਜੀ ਨੇ ਸਾਲ 67 ਵਿੱਚ ਉਹਨਾਂ ਨੇ ਅਕਾਲੀ ਦਲ ਦੀ ਸਰਕਲ ਪ੍ਰਧਾਨਗੀ ਤੋਂ ਕੰਮ ਸ਼ੁਰੂ ਕੀਤਾ ਸੀ ਉਹਨਾਂ ਨੇ ਲੰਮਾ ਸਮਾਂ ਸਰਦਾਰ ਜੋਗਿੰਦਰ ਸਿੰਘ ਜੀ ਨੇ ਸਰਦਾਰ ਕੁਲਦੀਪ ਸਿੰਘ ਜੀ ਨੇ ਉਸ ਤੋਂ ਬਾਅਦ ਕੋਲਪੁਰ ਜੀ ਨੇ ਇਹਨਾਂ ਨੇ ਜਾ ਕੇ ਲੰਮਾ ਸਮਾਂ ਪਿੰਡਾਂ ਵਿੱਚ ਜਾ ਜਾ ਕੇ ਕੰਮ ਕਰਕੇ ਸ਼੍ਰੋਮਣੀ ਅਕਾਲੀ ਸ਼ਾਹ ਸਿੰਘ ਜੀ ਮਾਨਿਪੁਰ ਦੇ ਪਿਤਾ ਪਿਤਾ ਜੀ ਨੇ ਵੀ ਜਾ ਕੇ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਾਇਮ ਕੀਤਾ ਕਿਤੇ ਵੀ ਬਾਈ ਇਲੈਕਸ਼ਨ ਆਏ ਉਥੇ ਵੀ ਜਾ ਕੇ ਇਹਨਾਂ ਨੇ ਗਿੱਦੜਵਾ ਦਾ ਇਲੈਕਸ਼ਨ ਆਇਆ ਲੁਧਿਆਣੇ ਦਾ ਇਲੈਕਸ਼ਨ ਆਇਆ ਜਾਂ ਅੰਮ੍ਰਿਤਸਰ ਦਾ ਇਲੈਕਸ਼ਨ ਆਇਆ ਮਕੇਰੀਆਂ ਦਾ ਵੱਡਾ ਜਥਾ ਜਾ ਕੇ ਉਸ ਇਲੈਕਸ਼ਨ ਵਿੱਚ ਕੰਮ ਕਰਦੇ ਰਹੇ ਬੜੀ ਮਜ਼ਬੂਤੀ ਨਾਲ ਕੰਮ ਕੀਤਾ ਤੇ ਹੁਣ ਵੀ ਜਸਦੇਵਾਲ Pritam Singh ਦਾ ਪਰਿਵਾਰ ਜੇ ਪਾਰਟੀ ਦੇ ਔਖੀ ਘੜੀ ਆ ਗਈ ਹੈ ਜੇ ਜਥੇਦਾਰ Pritam Singh ਦਾ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਨਾਲ ਡਟ ਕੇ ਖੜਾ ਹੈ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਮਕੇਰੀਆਂ ਹਲਕੇ ਵਿੱਚ ਬਹੁਤ ਕੁਝ ਦਿੱਤਾ ਹੈ ਮੈਂ ਸਮਝਦਾ ਹਾਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲੇ ਕੇ ਇਹੋ ਜਿਹੇ ਲੀਡਰ ਹਨ ਜੇ ਕੋਈ ਬੰਦਾ ਦੁਨੀਆ ਤੋਂ ਚਲਾ ਜਾਂਦਾ ਹੈ ਬਾਅਦ ਚ ਉਹਨੂੰ ਪੁੱਛਦਾ ਕੋਈ ਨਹੀਂ ਉਹਨਾਂ ਨੇ ਮੇਰੇ ਪਿਤਾ ਦੇ ਜਾਣ ਤੋਂ ਬਾਅਦ ਵੀ ਪੂਰੀ ਸਾਡੀ ਪੁੱਛਗਿੱਛ ਕੀਤੀ ਉਹਨਾਂ ਦੇ ਨਾਂ ਤੇ ਮਕੇਰੀਆਂ ਤੋਂ ਗਰਦਾਸਪੁਰ ਰੋਡ ਜਥੇਦਾਰ ਪੀਤਲ ਸਿੰਘ ਮਾਰ ਕੇ ਰੱਖਿਆ ਉਹਨਾਂ ਦੇ ਨਾਂ ਤੇ 28 ਕਰੋੜ ਦਾ ਪੁਲ ਉਸੇ ਵੇਲੇ ਅਨਾਉਂਸ ਕੀਤਾ ਸੈਂਟਰ ਚੋਂ ਮਨਜ਼ੂਰੀ ਲਿਆ ਕੇ ਬੋਲ ਬਣਾਇਆ ਕਿ ਐਸੋ ਜੇ ਕੰਮ ਜਦੋਂ ਬਾਦਲ ਸਾਹਿਬ ਨੇ ਕੀਤੇ ਹੋਣ ਤੇ ਕਿੱਦਾਂ ਅਸੀਂ ਅਕਾਲੀ ਦਲ ਦੀ ਦਿਨ ਰਾਤ ਇੱਕ ਮਿਹਨਤ ਕਰਾਂਗੇ ਤਾਨੂੰ ਕਿਸੇ ਅਹੁਦੇ ਦੀ ਕੋਈ ਡਿਮਾਂਡ ਨਹੀਂ ਕਿਸੇ ਅਹੁਦੇ ਦੀ ਭੁੱਖ ਨਹੀਂ ਅਸੀਂ ਕੰਨੀਆਂ 27 ਵਿੱਚ ਸ਼ਮਨੀ ਅਕਾਲੀ ਦਲ ਦੀ ਸਰਕਾਰ ਬਣੇ ਸੁਖਬੀਰ ਸਿੰਘ ਬਾਦਲ ਜੀ ਮੁੱਖ ਮੰਤਰੀ ਬਣ ਅਸੀਂ ਇਹੋ ਹੀ ਦੇਖਣਾ ਚਾਹੁੰਦੇ ਹਾਂ ਬਾਕੀ ਅਡ ਜਿਲ੍ਹਾ ਪ੍ਰਧਾਨ ਬਿਚੇ ਹਨ ਜੋ ਦੀ ਸਾਡੇ ਨਿਰਦੇਸ਼ ਦੇਣਗੇ ਉਹਦੇ ਮੁਤਾਬਕ ਅਸੀਂ ਚੱਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਸਾਰੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਮਾਦ ਹੈ ਜੀ ਜਿਲ੍ਹੇ ਦੇ ਵਾਹੇ ਨੇ ਸਾਰੇ ਛੱਡਿਓ ਸਾਰੇ ਲੋਕਲ ਵੀ ਮੈਨੂੰ ਇਹ ਗੱਲ ਨਹੀਂ ਸਮਝ ਆ ਰਹੀ ਵੀ ਜਿਹੜੇ ਬਾਗੀ ਜਾਂ ਜਿਹੜੇ ਪਾਰਟੀ ਛੱਡ ਕੇ ਜਾ ਰਹੇ ਆ ਵੀ ਬਾਦਲ ਸਿੰਘ ਸਾਹਿਬ ਨੇ ਆਕਾਲ ਤਖਤ ਦੀ ਮਹਾਨਤਾ ਨੂੰ ਘਟਾਇਆ ਆਕਾਲ ਤਖਤ ਨੂੰ ਤੋਂ ਸਮਰਪਿਤ ਦਾ ਸਾਰੇ ਰੋਹ ਜੁੰਜੂਏ ਤੇ ਉਹ ਮੱਥਾ ਟੇਕ ਦੇ ਜਾ ਗਏ ਤੇ ਜਿਹੜੇ ਹ ਕਾਂਗਰਸ ਪਾਰਟੀ ਗਏ ਆ ਜਿਹਨਾਂ ਆਕਾਲ ਤਖਤ ਕਾਂਗਰਸ ਨੇ ਢਾਇਆ ਗੋਲੀਆਂ ਨੇ ਸਨ ਅੱਜ ਵੀ ਲੱਗੀਆਂ ਉਥੇ ਗੁਰੂ ਗ੍ਰੰਥ ਸਾਹਿਬ ਜੀ ਪੁਰਾਣੀ ਜਿਹੜੀ ਤਸਵੀਰ ਗੁਰੂ ਗੰਸਾ ਦੀ ਆ ਪ੍ਰਾਤਨ ਸਮੇ ਦਾ ਉੱਥੇ ਗੋਲੀਆਂ ਲੱਗੀਆਂ ਸਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ ਇਥੇ ਰੋਟੀ ਗੜਨ ਟਾਇਰ ਬਗ ਫੁੱਗਿਆ ਕੀ ਉਹ ਲੋਕ ਸਾਡੇ ਪੰਜਾਬ ਦੇ ਐਕਸੈਪਟ ਕਰਨਗੇ ਕਾਂਗਰਸ ਨੂੰ ਬਿਲਕੁਲ ਨਹੀਂ ਅਸੀਂ ਬਿਲਕੁਲ ਨਹੀਂ ਕਰਦੇ ਅਸੀਂ ਪਾਰਟੀ ਵਿਸ਼ਵਾਸ ਹੁੰਦੇ ਆ ਕਿ ਜੋ ਵੀ ਡਿਊਟੀ ਲਾਓਗੇ ਇਹਨ ਬਿਨ ਸਾਡੇ ਪੰਜਾਬ ਚ ਅਸੀਂ ਤਗੜੇ ਹੋ ਕੇ ਡਿਊਟੀ ਨਿਭਾਵਾਂਗੇ ਤਾਂ ਪਾਰਟੀ ਮਜ਼ਬੂਤ ਕਰਕੇ ਆਉਣ ਲਈ ਪੀਸ ਉਸਾਰੀ ਸਰਕਾਰ ਬਣਾਵਾਂਗੇ